ਸਭ ਤੋਂ ਪਹਿਲਾਂ ਕੀ ਕਰਨਾ, ਜੇਕਰ ਤੁਸੀਂ ਇਹਨੂੰ ਕੰਪਿਊਟਰ ਤੇ ਖੋਲ੍ਹ ਰਹੇ ਹੋ ਤਾਂ ਤੁਸੀਂ ਸਿੱਧਾ ਹੀ ਭਰ ਦੇਣਾ JFormDownload Punjab, ਠੀਕ ਹੈ ਜੀ। ਤਾਂ JFormDownload Punjab ਜਿਹੜਾ ਹੈਗਾ ਤੁਸੀਂ ਇੱਥੇ ਲਿਖ ਕੇ ਇਹਨੂੰ ਅੱਗੇ ਜਿਹੜਾ ਹੈਗਾ ਸਰਚ ਕਰਨਾ। MandiBoard ਲਿਖਣਾ ਲਿਖ ਦਿਓ ਨਾਲ, ਕੋਈ ਗੱਲ ਨਹੀਂ ਹੈਗੀ, ਠੀਕ ਹੈ। ਪੰਜਾਬ ਲਿਖ ਦਿਓ ਨਾਲ, ਠੀਕ ਹੈ ਨਾ। ਡਾਊਨਲੋਡ ਜਿਹੜਾ ਹੈਗਾ ਲਿਖ ਕੇ ਤੇ ਤੁਸੀਂ ਇਹਦੇ ਵਿੱਚ ਭਰ ਦੇਣਾ। ਜਦੋਂ ਪੰਜਾਬ ਪੂਰਾ ਵੀ ਲਿਖਣਾ ਲਿਖ ਸਕਦੇ ਹੋ ਤੁਸੀਂ, ਤੇ ਜਿੰਨੇ ਥੱਲੇ ਆ ਜਾਏਗਾ ਤਾਂ ਇਹ 'ਤੇ ਤੁਸੀਂ ਕਲਿੱਕ ਕਰ ਦੇਣਾ। ਜਿਹੜੀ ਆ ਪਹਿਲੀ ਸਾਈਟ ਆਏਗੀ ਤੁਹਾਡੀ ਈ ਮੰਡੀਕਰਨ, ਠੀਕ ਹੈ, ਈ ਮੰਡੀਕਰਨ ਵਾਲੀ ਜਿਹੜੀ ਹੈਗੀ ਤੁਸੀਂ ਇਹ ਸਾਈਟ ਖੋਲ੍ਹ ਲੈਣੀ ਹੈ। ਸਾਈਟ ਖੋਲ੍ਹਣ ਦੀ ਥੋੜ੍ਹੀ ਵੇਟ ਕਰਨੀ ਹੈ। ਜਿਵੇਂ ਸਾਈਟ ਖੋਲ੍ਹ ਜਾਂਦੀ ਹੈ ਤੁਹਾਡੇ ਕੋਲੇ, ਤਾਂ ਸਾਈਟ ਖੋਲ੍ਹਣ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਇਹਦੇ ਵਿੱਚ ਜਿਹੜਾ ਵੀ ਤੁਹਾਡਾ ਫੋਨ ਨੰਬਰ ਰਜਿਸਟਰਡ ਹੈਗਾ, ਜਿਹੜਾ ਫੋਨ ਨੰਬਰ ਰਜਿਸਟਰਡ ਹੈ ਉਹਨੂੰ ਤੁਸੀਂ ਇੱਥੇ ਭਰ ਦੇਣਾ ਹੈ। ਸਰਚ ਥੋੜ੍ਹਾ ਟਾਈਮ ਲਏਗਾ। ਤਾਂ ਇਹ ਨੰਬਰ ਪਾਉਣ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਇੱਥੇ ਸਰਚ ਕਰਨਾ। ਸਰਚ ਕਰਨ ਤੋਂ ਬਾਅਦ ਤੁਹਾਨੂੰ ਇੱਕ OTP ਆਏਗਾ, ਤਾਂ ਉਹ OTP ਜਿਹੜਾ ਹੈਗਾ ਤੁਸੀਂ ਇੱਥੇ ਪਾਉਣਾ ਹੈਗਾ। OTP ਤੁਸੀਂ ਇੱਥੇ ਭਰ ਦੇਣਾ। ਜਿਵੇਂ ਕਿ ਹੁਣ ਸਾਨੂੰ ਇਹ OTP ਆਇਆ ਹੈਗਾ, ਇਹਨੂੰ ਭਰ ਕੇ ਤੁਸੀਂ ਸਰਚ ਕਰ, ਤਾਂ ਇਹਦੇ ਵਿੱਚ ਤੁਹਾਡੇ ਜਿਹੜੇ ਹੈਗੇ ਆ ਉਹ ਜਿੰਨੇ ਵੀ ਜਿਹੜੇ ਹੈਗੇ ਆ ਉਹ ਜੇ ਫਾਰਮ ਹੋਣਗੇ ਤਾਂ ਉਹ ਇੱਥੇ ਜਿਹੜੇ ਹੈਗੇ ਤੁਹਾਨੂੰ ਸ਼ੋਅ ਹੋ ਜਾਣਗੇ, ਠੀਕ ਹੈ। ਤੇ ਇਹ ਜਿਹੜੇ ਹੈਗੇ ਆ ਜੇ ਫਾਰਮ, ਇਹਨਾਂ ਨੂੰ ਤੁਸੀਂ ਜਿਹੜਾ ਹੈਗਾ ਇੱਥੇ ਜਿਵੇਂ ਹੁਣ ਪ੍ਰਿੰਟ ਜੇ ਫਾਰਮ ਹੈਗਾ, ਇਹ ਜਿਹੜਾ ਹੈਗਾ ਤੁਸੀਂ ਇਹਨੂੰ ਕਰ ਸਕਦੇ ਹੋ। ਜਿਵੇਂ ਹੁਣ ਇੱਥੇ ਪ੍ਰਿੰਟ ਜੇ ਫਾਰਮ ਆ ਗਿਆ, ਇਹ ਸਾਰਾ ਜੇ ਫਾਰਮ ਜਿਹੜਾ ਹੈਗਾ ਖੁੱਲ੍ਹ ਕੇ ਤੁਹਾਡੇ ਸਾਹਮਣੇ ਆ ਜਾਏਗਾ, ਠੀਕ ਹੈ ਜੀ। ਤਾਂ ਇਹ ਜਿਹੜਾ ਹੈਗਾ ਜੇ ਫਾਰਮ ਨੂੰ ਤੁਸੀਂ ਡਾਊਨਲੋਡ ਕਰ ਸਕਦੇ ਹੋ। ਇੱਥੇ ਜਿਹੜਾ ਹੈਗਾ ਇਸ ਦੇ ਉੱਪਰ ਇਹ ਪ੍ਰਿੰਟ ਦਾ ਬਟਨ ਲੱਗਿਆ ਹੋਏਗਾ, ਇਹ ਪ੍ਰਿੰਟ ਦੇ ਬਟਨ 'ਤੇ ਤੁਸੀਂ ਕਲਿੱਕ ਕਰਕੇ ਇਹਨੂੰ ਜਿਹੜਾ ਹੈਗਾ ਇਹਦਾ PDF ਬਣਾਉਣਾ ਤਾਂ PDF ਬਣਾ ਕੇ ਰੱਖ ਸਕਦੇ ਹੋ, ਜਾਂ ਫਿਰ ਜਿਹੜਾ ਹੈਗਾ ਤੁਸੀਂ ਇਸ ਨੂੰ ਪ੍ਰਿੰਟ ਕੱਢਣਾ ਤਾਂ ਪ੍ਰਿੰਟ ਜੇ ਤੁਹਾਡੇ ਕੋਲ ਹੈ ਤਾਂ ਉਸ ਦੇ ਵਿੱਚ ਤੁਸੀਂ ਇਸ ਨੂੰ ਬਣਾ ਕੇ ਰੱਖ ਸਕਦੇ ਹੋ। ਤਾਂ ਇਸ ਤਰ੍ਹਾਂ ਤੁਹਾਡਾ ਜਿਹੜਾ ਹੈਗਾ ਜੇ ਫਾਰਮ ਬਹੁਤ ਈਜ਼ੀਲੀ ਜਿਹੜਾ ਹੈਗਾ ਬਹੁਤ ਸੌਖੇ ਤਰੀਕੇ ਦੇ ਨਾਲ ਜਿਹੜਾ ਹੈਗਾ ਡਾਊਨਲੋਡ ਹੋ ਜਾਏਗਾ।